ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਸਹਿਣੇ ਦਾ ਨੌਜਵਾਨ ਜਿਹਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਦਾ ਸੰਸਕਾਰ ਪਰਿਵਾਰ ਵੱਲੋਂ ਕਰ ਦਿੱਤਾ ਗਿਆ। ਅੱਛਾ ਵੀ ਜਿਨ੍ਹਾਂ ਨੇ ਧਰਨਾ ਲਾਇਆ ਸੀ ਨਾ, ਉਹਨਾਂ ਦੀਆਂ ਹੁਣ ਉਹ ਜਿਵੇਂ ਕਹਿੰਦੇ ਆ ਘੁਸਰ ਮੁਸਰ ਹੁੰਦੀ ਹੁੰਦੀ ਆ, ਉਹ ਆਉਣਾ ਬਾਹਰ ਹੋ ਗਿਆ, ਜਾਣੀ ਕਿ ਉਹ ਬਾਹਰ ਆ ਰਿਹਾ ਘੁਸਰ ਮੁਸਰ। ਜਿਵੇਂ ਬੁੜੀਆਂ ਨਹੀਂ ਕਰਦੇ ਚੁੱਪ ਕਰ ਕੰਨ ਵਿੱਚ ਗੱਲ ਸੁਣ ਤਾਂ ਜਾਂਦੀ ਹੁੰਦੀ ਉਹਨੂੰ, ਪਰ ਉਦਾਂ ਉਹਨੂੰ ਐ ਹੁੰਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ। ਇੱਕ ਤਾਂ ਆਹ ਜੋਗੇ ਦਾ, ਜਿਹੜਾ ਖਾਲਿਸਤਾਨੀ ਹੈ, ਸਿਮਰਨਜੀਤ ਮਾਨ ਦਾ, ਨਾ ਮੂੰਹ ਤੇ ਦਾੜ੍ਹੀ ਨਾ ਸਿਰ ਤੇ ਕੇਸ। ਉਹ ਕਹਿੰਦਾ ਜੀ ਧਰਨਾ ਪਤਾ ਨਹੀਂ ਕਿੰਨੇ ਕਰੋੜ 'ਚ ਵੇਚਤਾ ਸਾਨੂੰ, ਇਦਾਂ ਕਹਿੰਦੇ। ਲੈ ਵੀ ਕਰੋੜ 'ਚ ਵੇਚਣ ਨੂੰ ਤੁਸੀਂ ਦਿੱਲੀ ਬਾਰਡਰਾਂ ਤੇ ਬੈਠੇ ਸੀ ਵੀ ਮੋਦੀ ਨੇ ਆ ਕੇ ਕਹਿਤਾ ਚੱਕੋ ਬਈ 20 ਕਰੋੜ। ਤੁਹਾਨੂੰ 20 ਕਰੋੜ ਕਿਹਨੇ ਦੇਣਾ ਸੀ? ਤੁਹਾਨੂੰ ਕਰੋੜ ਕਿਹਨੇ ਦੇਣਾ ਸੀ? ਅੱਛਾ, ਮੈਂ ਨਾ ਜਦੋਂ ਉਹ ਮੁੰਡੇ ਦਾ ਸੰਸਕਾਰ ਹੋਇਆ ਸੁਖਵਿੰਦਰ ਕਲਕੱਤੇ ਦਾ, ਅਫਸੋਸ ਹੈ ਜੀ, ਇਦਾਂ ਦੀ ਘਟਨਾ ਕਿਸੇ ਵੀ ਨੌਜਵਾਨ ਨਾਲ ਨਾ ਵਾਪਰੇ। ਪਰ ਜਿਹੜੇ ਧਰਨਾ ਲਾਉਣ ਵਾਲੇ ਸੀ, ਇਹਨਾਂ ਵਿੱਚ ਸੰਸਕਾਰ ਤੇ ਕੋਈ ਨਹੀਂ ਦਿਸਿਆ, ਕਿਉਂਕਿ ਇਹਨਾਂ ਦੀ ਗੱਲ ਮੰਨੀ ਨਹੀਂ ਕਿਸੇ ਨੇ, ਕੋਈ ਨਹੀਂ ਦਿਸਿਆ। ਜਿਹੜਾ ਭਾਨਾ ਕਹਿੰਦਾ ਸੀ ਨਾ ਮੈਂ ਕੁਰਬਾਨੀ ਦੇ ਦੂੰ, ਉਹਨੂੰ ਬੋਲਦਾ ਸੀ ਦੂਜੇ ਨੂੰ, ਪਰਮਵੀਰ ਬਾਠ ਨੂੰ, ਬਰਨਾਲੇ ਵਾਲੇ ਆਮ ਆਦਮੀ ਪਾਰਟੀ ਜਿਹੜਾ ਗਿਆ ਹੈ, ਉਹਨੂੰ ਬੋਲਦਾ ਸੀ। ਇਹਨਾਂ 'ਚ ਨਾ ਲੱਖਾ, ਅੱਛਾ ਲੱਖਾ ਭਗਵੰਤ ਮਾਨ ਚਿੰਬੜਿਆ ਪਿਆ ਸੀ। ਆਹ ਕਹਿੰਦਾ ਮਹਾਰਾਜਾ ਸਤੌਜ ਵਾਲਾ ਆਇਆ, ਟੈਂਟ ਕਿੱਦਾਂ ਲੱਗੇ ਨੇ, ਵੀ ਤੁਸੀਂ ਵੜੇਵੇਂ ਲੈਣੇ ਆ, ਅਗਲਾ ਮੁੱਖ ਮੰਤਰੀ ਹੈ, ਅਗਲਾ ਮੁੱਖ ਮੰਤਰੀ ਹੈ, ਤੁਸੀਂ ਉਹਦੀ ਰੀਸ ਕੀ ਕਰ ਲਓਗੇ? ਲੈ ਹੁਣ ਮੈਂ ਨਾ ਇੱਕ ਨਵੀਂ ਗੱਲ ਕਹਿਣ ਲੱਗਾ, ਹਾਲਾਂਕਿ ਮੇਰੀ ਐਡੀ ਔਕਾਤ ਨਹੀਂ ਹੈਗੀ। ਭਾਨੇ ਨੂੰ, ਲੱਖੇ ਨੂੰ, ਹੋਰ ਵੀ ਦੋ ਚਾਰ ਹੈਗੇ ਨੂੰ, ਸਭ ਨੂੰ ਬੇਨਤੀ ਹੈ ਵੀ ਜੇ ਤੁਸੀਂ ਇੰਨਾ ਹੀ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ, ਤੁਹਾਨੂੰ ਚਾਹੁਣ ਵਾਲੇ ਨੇ, ਤੁਸੀਂ ਭਰਾਵੋ ਮੇਰੇ ਬਰਾਬਰ ਇਲੈਕਸ਼ਨ ਲੜ ਲਿਓ, ਚੈਲੰਜ ਕਰੋ ਮੈਨੂੰ, ਜਿੱਥੋਂ ਕਹੋਗੇ ਲੜ ਲਿਓ, ਜਿੱਥੋਂ ਤੁਹਾਡੀ ਮਰਜ਼ੀ ਹੋ।
ਅੱਛਾ, ਇਹ ਮੈਂ ਚੈਲੰਜ ਕੀਤਾ, ਮੇਰਾ ਪੱਕਾ ਪਤਾ ਨਹੀਂ ਵੀ ਮੈਂ ਲੜਾਂ ਨਾ ਲੜਾਂ। ਤੁਹਾਨੂੰ ਕਿਹਾ ਵੀ ਤੁਸੀਂ ਜਿੱਥੋਂ ਮਰਜ਼ੀ ਲੜ ਲਿਓ, ਦੱਸ ਦਿਓ ਮੈਨੂੰ। ਅੱਛਾ, ਚਲੋ ਇਹ ਤਾਂ ਗੱਲ ਦੂਰ ਦੀ ਹੈ। ਜੇ ਨਾ ਕਿਤੇ 2-4 ਦਿਨ ਧਰਨਾ ਨਾ ਚੱਕਿਆ ਜਾਂਦਾ, ਉਹ ਮੁੰਡੇ ਸੁਖਵਿੰਦਰ ਕਲਕੱਤੇ ਦਾ ਸੰਸਕਾਰ ਨਾ ਹੁੰਦਾ, ਤਾਂ ਗਰੰਟੀ ਹੈ ਭਾਨੇ ਸਿੱਧੂ ਨੇ, ਰਫਤਾਰ ਰਾਏ ਨੇ ਤੇ ਲੱਖੇ ਸਿਧਾਣੇ ਨੇ, ਇਹਨਾਂ ਨੇ ਜੁੱਤੀਆਂ ਜ਼ਰੂਰ ਖਾ ਲੈਣੀਆਂ ਸੀ ਉੱਥੇ। ਜਿਹੜੇ ਹਿਸਾਬ ਨਾਲ ਬੋਲਦੇ ਆ, ਸਿੱਧਾ ਪੈਂਦੇ ਆ ਬੰਦੇ। ਪਤਾ ਇਹਨਾਂ ਨੂੰ ਹੈਗਾ ਵੀ ਅਸੀਂ ਭੌਂਕਣਾ ਹੁੰਦਾ ਹੈ, ਇਹ ਗਰੰਟੀ ਹੈ। ਜੇ ਕਿਤੇ 5-4 ਦਿਨ ਧਰਨਾ ਹੋਰ ਰਹਿ ਜਾਂਦਾ, ਸ਼ੁਕਰ ਹੈ ਉਹਦੀ ਮਾਂ ਦਾ, ਉਹਨੂੰ ਪਤਾ ਲੱਗ ਗਿਆ ਵੀ ਮੇਰੇ ਪੁੱਤ ਦੀ ਲਾਸ਼ ਤੇ ਇਹ ਰੋਟੀਆਂ ਸੇਕਦੇ ਨੇ, ਤੇ ਉਹਨੇ ਆਪਣੇ ਪੁੱਤ ਦੀ ਜਿਹੜੀ ਲਾਸ਼ ਸੀ ਉਹਨਾਂ ਤੋਂ ਬਚਾ ਲਈ, ਸੰਸਕਾਰ ਕਰਤਾ। ਜੇ ਕਿਤੇ 2-4 ਦਿਨ ਧਰਨਾ ਹੋਰ ਰਹਿ ਜਾਂਦਾ, ਇਹ ਗਰੰਟੀ ਹੈ ਵੀ ਇਹ ਚਾਰ ਪੰਜ ਕਤੀੜਾਂ ਛਿੱਤਰ ਜ਼ਰੂਰ ਖਾਂਦੀਆਂ ਉੱਥੇ, ਜ਼ਰੂਰ ਪੈਣੀ ਸੀ ਇਹਨਾਂ ਦੇ। ਅੱਛਾ, ਮਾਰਨੇ ਕਿਹਨੇ ਛਿੱਤਰ? ਕੋਈ ਸਰਕਾਰ ਨੇ ਨਹੀਂ ਮਾਰਨੇ ਸੀ। ਧਰਨੇ ਵਿੱਚ ਇਹ ਆਪਸ ਵਿੱਚ ਹੀ ਲੜ ਪੈਂਦੇ। ਉੱਥੇ ਅਕਾਲੀ ਵੀ ਹੈਗੇ ਸੀ, ਕਾਂਗਰਸੀ ਵੀ ਹੈਗੇ ਸੀ, ਮਾਨਦਲੀ ਵੀ ਹੈਗੇ ਸੀ। ਇਹ ਆਪਸ ਵਿੱਚ ਜੁੱਤਮ ਜੁੱਤੀ ਹੁੰਦੀ ਉੱਥੇ, ਜਿਹੜੇ ਹਿਸਾਬ ਨਾਲ ਬੋਲਦੇ ਹੁੰਦੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਗਲੇ ਦਾ ਨੌਜਵਾਨ ਮੁੰਡਾ ਮਰਿਆ ਤੇ ਤੁਸੀਂ ਹਰ ਵਕਤ ਇਹ ਭਾਲਦੇ ਹੁੰਦੇ ਹੋ ਵੀ ਕਦੋਂ ਕੋਈ ਮਰੇ ਤੇ ਅਸੀਂ ਜਾ ਕੇ ਰੋਟੀਆਂ ਸੇਕੀਏ। ਹੁਣ ਸਵਾਦ ਤਾਂ ਆ ਗਿਆ ਹੁਣ। ਅੱਛਾ, ਜਿਹੜੀ ਮੈਂ ਵੀਡੀਓ ਦੇ ਵਿੱਚ ਗੱਲ ਕਰ ਰਿਹਾ ਨਾ, ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਜਿਹੜੀਆਂ ਗਿਰਝਾਂ ਲਾਸ਼ ਤੇ ਮੰਡਰਾਉਂਦੀਆਂ ਹੁੰਦੀਆਂ ਨੇ ਨਾ ਮਾਸ ਖਾਣ ਵਾਸਤੇ, ਵੀ ਇਹਨਾਂ ਦੇ ਜੁੱਤੀ ਫੇਰੀ ਹੈ, ਇਹ ਵੀਡੀਓ ਕਾਫੀ ਦੂਰ ਤੱਕ ਜਾਣੀ ਚਾਹੀਦੀ ਹੈ। ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ। ਹੁਣ ਜਿਹੜਾ ਮੈਂ ਚੈਲੰਜ ਕੀਤਾ ਵੀ ਜਿੱਥੇ ਮਰਜ਼ੀ ਤੁਸੀਂ ਇਲੈਕਸ਼ਨ ਲੜ ਲਿਓ ਭਰਾਵੋ, ਭਗਵੰਤ ਮਾਨ ਦੀ ਗੱਲ ਛੱਡੋ, ਚੰਨੀ ਦੀ ਗੱਲ ਛੱਡੋ, ਲਾਭ ਸਿੰਘ ਉਗੋਕੇ ਦੀ ਗੱਲ ਛੱਡੋ, ਮੈਂ ਤਾਂ ਕੁਛ ਨਹੀਂ ਹੈਗਾ, ਮੈਂ ਤਾਂ ਇੱਕ ਆਮ ਜਿਹਾ ਬੰਦਾ, ਕੋਈ ਪੈਸਾ ਨਹੀਂ ਬਹੁਤਾ ਲਾਉਣਾ ਮੈਂ, ਤੇ ਨਾ ਹੀ ਸਾਡੇ ਕੋਲੇ ਪੈਸਾ ਲਾਉਣ ਨੂੰ ਹੈਗਾ। ਤੁਸੀਂ ਮੇਰੇ ਬਰਾਬਰ ਇਲੈਕਸ਼ਨ ਲੜ ਕੇ ਦੇਖ ਲਿਓ। ਮੈਨੂੰ ਇਹ ਥੋੜ੍ਹੀ ਮਤਲਬ ਹੈ ਵੀ ਜਿੱਤਣਾ ਹੈ, ਅਸੀਂ ਤਾਂ ਜਲੂਸ ਕੱਢਣਾ ਹੈ। ਦੱਸਾਂਗੇ ਵੀ ਮੱਝਾਂ ਦੀਆਂ ਮੰਡੀਆਂ ਵਿੱਚੋਂ ਕਿੱਦਾਂ ਪਰਚੀਆਂ ਕੱਟੀਆਂ, ਕਿੱਦਾਂ ਚਿੱਟੇ ਵਾਲਿਆਂ ਤੋਂ ਪੈਸੇ ਲਏ, ਕਿੱਦਾਂ ਟਰੈਵਲ ਏਜੰਟਾਂ ਤੋਂ ਪੈਸੇ ਲਏ। ਅਸੀਂ ਤਾਂ ਕਰਤੂਤਾਂ ਦੱਸਣੀਆਂ ਤੁਹਾਡੀਆਂ। ਤਾਂ ਕੱਲੀ ਤੁਹਾਡੀ ਨਹੀਂ, ਜਿਹੜਾ ਵੀ ਲੀਡਰ ਹੈ, ਜਿਹਨੇ ਵੀ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਮੈਂ ਤਾਂ ਜਲੂਸ ਕੱਢ ਰਿਹਾ। ਔਰ ਜਿਹੜੀਆਂ ਧਮਕੀਆਂ ਦਿੰਦੇ ਨੇ, ਧਮਕੀਆਂ ਦੇਣ ਵਾਲੇ ਕੌਣ ਨੇ? ਜਿਹਨਾਂ ਚਲੂਣੇ ਲੜਦੇ ਹੁੰਦੇ।
ਸਾਨੂੰ ਤਾਂ ਮਤਲਬ ਪੰਜਾਬ ਨਾਲ ਹੈ, ਸਾਨੂੰ ਕਿਸੇ ਕਤੀੜ ਨਾਲ, ਕਿਸੇ ਲੀਡਰ ਨਾਲ ਕੋਈ ਮਤਲਬ ਨਹੀਂ। ਹਾਂ, ਜਿਹੜਾ ਲੀਡਰ ਪੰਜਾਬ ਦੀ ਗੱਲ ਕਰੂ, ਖਰਾ ਉਤਰੂ ਉਮੀਦਾਂ ਤੇ, ਲੋਕਾਂ ਨਾਲ ਦਾਅਵੇ ਵਾਅਦੇ ਕਰਕੇ ਪੂਰਾ ਉਤਰੂ, ਉਹਦੀ ਸਪੋਰਟ ਵੀ ਕਰਾਂਗੇ, ਉਹ ਕੋਈ ਮਰਜ਼ੀ ਹੋਵੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਜਿਹੜਾ ਮਰਜ਼ੀ ਗੱਲ ਕਰੂ ਪੰਜਾਬ ਦੀ, ਉਹਦੀ ਗੱਲ ਕਰਾਂਗੇ, ਤੁਸੀਂ ਕਰੋ। ਪਰ ਮਰੇ ਹੋਏ, ਕਹਿ ਲਈਏ ਸਿਵਿਆਂ 'ਚ ਪਏ ਹੋਏ ਕਿਸੇ ਦੇ ਪੁੱਤ ਤੇ ਜਾਣੀ ਕਿ ਰਾਜਨੀਤੀ ਨਾ ਕਰੋ। ਜੇ ਤੁਹਾਨੂੰ ਇੰਨਾ ਹੀ ਚਾਅ ਸੀ ਵੀ ਉਹ ਪਰਿਵਾਰ ਸਮਝੌਤਾ ਕਰ ਲੂ, ਇਹ ਕਤੀੜਾਂ ਇਹ ਕਹਿੰਦੀਆਂ ਨੇ ਕਿ ਉਹਨਾਂ ਦੇ ਪਰਿਵਾਰ ਨੇ ਕਰੋੜ 2 ਕਰੋੜ ਰੁਪਈਆ ਸਰਕਾਰ ਤੋਂ ਲੈ ਲਿਆ। ਸਰਕਾਰ ਕਿਉਂ ਦੇਊਗੀ ਜੀ? ਅਗਲਿਆਂ ਨੇ ਕਤਲ ਕਰਨ ਵਾਲਾ ਉਹ ਬੰਦਾ ਗ੍ਰਿਫਤਾਰ ਕਰ ਲਿਆ, ਅਗਲੇ ਨੇ ਪੈਸੇ ਕਿਉਂ ਦੇਣੇ? ਜੇ ਤੁਹਾਨੂੰ ਇੰਨੀ ਹਮਦਰਦੀ ਸੀ ਤਾਂ ਤੁਸੀਂ 20-30 ਲੱਖ ਰੁਪਏ ਇਕੱਠਾ ਕਰਕੇ ਦੇ ਦਿੰਦੇ, ਬਥੇਰੀ ਲੁੱਟ ਖਸੁੱਟ ਦੇ ਪੈਸੇ ਆ ਤੁਹਾਡੇ ਕੋਲ। ਹੁਣ ਇਹ ਸ਼ੁਰਲੀਆਂ ਪਤਾ ਕੀ ਛੱਡ ਰਹੇ ਨੇ? ਪਰਿਵਾਰ ਨੇ ਪੈਸੇ ਲੈ ਲਏ, ਸਾਨੂੰ ਲੋਕ ਕਹਿੰਦੇ ਤੁਸੀਂ ਧਰਨਾ ਵੇਚਤਾ। ਲੈ, ਇਹ ਆਪਣੇ ਆਪ ਨੂੰ ਨਾ ਦਿੱਲੀ ਵਾਲਾ ਅੰਦੋਲਨ ਸਮਝੀ ਬੈਠੇ ਆ ਵੀ ਉੱਥੇ ਅਮਿਤ ਸ਼ਾਹ ਨੇ ਕਹਿਤਾ ਹੋਣਾ ਚੱਕੋ 5 ਕਰੋੜ, ਮੋਦੀ ਨੇ ਕਹਿਤਾ ਹੋਣਾ ਚੱਕੋ 5 ਕਰੋੜ, ਇਹ ਉਹ ਧਰਨਾ ਸਮਝੀ ਬੈਠੇ ਆ। ਪਰ ਪੂਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਦਾ ਚੰਗੀ ਤਰ੍ਹਾਂ ਪਤਾ ਹੈ। ਮੈਂ ਬੇਨਤੀ ਕਰ ਰਿਹਾ ਜੀ, ਪਹਿਲੀ ਗੱਲ ਤਾਂ ਸੁੱਖ ਸ਼ਾਂਤੀ ਚਾਹੁੰਦੇ ਆ ਵੀ ਇਦਾਂ ਦੀ ਕੋਈ ਘਟਨਾ ਵਾਪਰੇ ਨਾ। ਆਹ ਚਾਰ ਪੰਜ ਜਿਹੜੀਆਂ ਮੌਤਾਂ ਹੋਈਆਂ ਨੇ ਨਾ, ਬਹੁਤ ਦੁੱਖ ਹੈ। ਰਾਜਵੀਰ ਜਵੰਦੇ ਦੀ ਮੌਤ ਹੋਈ, ਉਹਦੇ ਪਰਿਵਾਰ ਵੱਲ ਦੇਖੋ, ਤੇ ਜਿਹੜਾ ਦੂਜਾ ਮੁੰਡਾ ਸੀ ਬਾਡੀ ਬਿਲਡਰ ਘੁੰਮਣ, ਉਹਦੀ ਮੌਤ ਹੋ ਗਈ ਹੈ, ਤੇ ਇਹ ਸੁਖਵਿੰਦਰ ਕਲਕੱਤੇ ਦੀ ਮੌਤ ਹੋ ਗਈ ਹੈ। ਹੋਰ ਵੀ ਇੱਕ ਦੋ ਐਕਸੀਡੈਂਟ ਹੋਏ ਨੇ ਕਲਾਕਾਰਾਂ ਦੇ। ਇਹੋ ਜਿਹੀ ਘਟਨਾ ਨਾ ਵਾਪਰੇ, ਪਰ ਜੇ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਹੈ ਨਾ, ਤਾਂ ਬੇਨਤੀ ਹੈ ਇਹਨਾਂ ਗਿਰਝਾਂ ਤੋਂ ਆਪਣੇ ਪਰਿਵਾਰ ਦੇ ਮੈਂਬਰ ਦੀ, ਬੰਦੇ ਦੀ ਲਾਸ਼ ਬਚਾ ਲਿਆ ਕਰੋ। ਇਹਨਾਂ ਨੇ ਕੱਖ ਨਹੀਂ ਦੇਣਾ, ਨਾ ਪਹਿਲਾਂ ਦਿੱਤਾ, ਨਾ ਹੁਣ ਦੇਣਾ। ਕੋਈ ਨਹੀਂ ਗਿਆ ਸੰਸਕਾਰ ਤੇ ਇਹਨਾਂ ਵਿੱਚੋਂ, ਜਿਹੜੇ ਧਰਨਿਆਂ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ ਨਾ, ਇਹਨਾਂ ਨੇ ਵਿਚਾਰਿਆਂ ਨੇ ਮਸਾਂ ਦਰੀਆਂ ਵਿਛਾਈਆਂ ਸੀ, ਮਸਾਂ ਟੈਂਟ ਲਾਏ ਸੀ। ਹਲੇ ਤਾਂ ਉਹ ਜਿਹੜਾ ਟਰਾਲੀ ਵਾਲਾ, ਕੀ ਕਹਿੰਦੇ ਉਹਨੂੰ, ਟੈਂਕੀ ਪਾਣੀ ਵਾਲੀ, ਉਹ ਲੈ ਕੇ ਜਾਣੀ ਸੀ ਹਲੇ ਤਾਂ। ਹਲੇ ਤਾਂ ਬੀਬੀਆਂ ਦੇ ਹੱਥਾਂ ਵਿੱਚ ਝੰਡੇ ਫੜਾਉਣੇ ਸੀ ਇਹਨਾਂ ਨੇ ਵੀ ਆ ਜਾਓ ਸੜਕਾਂ ਤੇ। ਹਲੇ ਤਾਂ ਬਚਾਅ ਹੋ ਗਿਆ। ਨਹੀਂ ਇਹ ਉਹ ਤਾਂ ਮੁੰਡਾ ਮਰਨ ਵਾਲਾ ਮਰ ਗਿਆ। ਦੋ ਚਾਰ ਉੱਥੇ ਜਿਹੜੇ ਬੁੜ੍ਹੇ ਜਿਹੇ ਹੁੰਦੇ ਆ ਘਰੇ ਮਰਨ ਵਾਲੇ, ਉਹ ਮਰ ਜਾਂਦੇ ਹੁੰਦੇ ਆ। ਫਿਰ ਸਰਕਾਰ ਨੂੰ ਕਹਿਣਾ ਸੀ ਧਰਨੇ ਵਿੱਚ ਸਾਡਾ ਬੰਦਾ ਮਰ ਗਿਆ, ਇਹਨੂੰ ਮੁਆਵਜ਼ਾ ਦਿਓ, ਪਰਿਵਾਰ ਨੂੰ ਨੌਕਰੀ ਦਿਓ, 10 ਲੱਖ ਦਿਓ। ਫਿਰ ਇਹਨੇ ਇਦਾਂ ਕਹਿਣਾ ਸੀ। ਇਹਨਾਂ ਨੂੰ ਪੰਜਾਬ ਨਾਲ ਜਾਂ ਜਿਨ੍ਹਾਂ ਦਾ ਮਰਦਾ ਉਹਨਾਂ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਆਪਣੇ ਤੱਕ ਮਤਲਬ ਵੀ ਸਾਡੀ ਚੌਧਰ ਕਿੱਦਾਂ ਚਮਕੂ, ਸਾਨੂੰ ਪੰਜਾਬ ਦੇ ਲੋਕ ਪੰਜਾਬ ਦੇ ਰਾਖੇ ਕਿੱਦਾਂ ਕਹਿਣਗੇ। ਇਹਨਾਂ ਦਾ ਮਤਲਬ ਇਹ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।